ਚਹੇੜੂ ਚੌਂਕੀ ਮੁਰਦਾਬਾਦ! ਚਹੇੜੂ ਚੌਂਕੀ ਮੁਰਦਾਬਾਦ! ਚਹੇੜੂ ਚੌਂਕੀ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਲੋਅ ਗੇਟ ਸਟੂਡੈਂਟ ਯੂਨੀਅਨ ਦੇ ਸਮੂਹ ਵਿਦਿਆਰਥੀਆਂ ਵੱਲੋਂ ਚੌਂਕੀ ਚਹੇੜੂ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਤੇ ਆਪ ਪਾਰਟੀ ਦੇ ਨੇਤਾ ਦੀਪਕ ਕੁਮਾਰ ਨੇ ਦੱਸਿਆ ਕਿ ਪੁਲਿਸ ਵਿਦਿਆਰਥੀਆਂ ਨਾਲ ਸ਼ਰੇਆਮ ਹੀ ਧੱਕਾ ਕਰ ਰਹੀ ਹੈ, ਜਿਸ ਦੇ ਵਿਰੋਧ ਵਿੱਚ ਹੀ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਉਨ੍ਹਾਂ ਦੋਸ਼ ਲਗਾਇਆ ਕਿ ਵਿਦਿਆਰਥੀਆਂ ਵੱਲੋਂ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਵਿਦਿਆਰਥੀਆਂ ਨਾਲ ਮਾਰਕੁੱਟ ਕਰਨ ਵਾਲੇ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ। ਉਨ੍ਹਾਂ ਕਿਹਾ ਕਿ ਅਗਰ ਪੁਲਿਸ ਨੇ ਉਨ੍ਹਾਂ ਦੀ ਇਸ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ।
ਅੱਜ ਇੱਥੇ ਸਟੂਡੈਂਟ ਯੂਨੀਅਨ ਇਸ ਕਰਕੇ ਇਕੱਠੀ ਹੋਈ ਹੈ। ਮੈਂ ਦੀਪਕ ਕੁਮਾਰ, ਆਮ ਆਦਮੀ ਪਾਰਟੀ ਛਾਤਰ ਯੁਵਾ ਸੰਘਰਸ਼ ਸਮਿਤੀ ਦਾ ਪ੍ਰਧਾਨ ਹਾਂ ਤੇ ਇੰਟੈਲੈਕਚੁਅਲ ਵਿੰਗ ਫਗਵਾੜਾ ਹਲਕਾ ਦਾ ਕੋਆਰਡੀਨੇਟਰ ਹਾਂ। ਅੱਜ ਇੱਥੇ ਲੋਅ ਗੇਟ ਸਟੂਡੈਂਟ ਯੂਨੀਅਨ ਇਸ ਕਰਕੇ ਇਕੱਠੀ ਹੋਈ ਹੈ ਕਿਉਂਕਿ ਚਹੇੜੂ ਪੁਲਿਸ ਦੇ ਪ੍ਰਸ਼ਾਸਨ ਨੂੰ ਦੇਖਦੇ ਹੋਏ, ਉਹਨਾਂ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਰਹੇ ਸਟੂਡੈਂਟਸ ਨੂੰ ਦੇਖਦੇ ਹੋਏ ਅੱਜ ਇੱਥੇ ਇਕੱਠੇ ਹੋਏ ਆ। ਸਾਡੇ ਕੋਲ ਬਹੁਤ ਸਾਰੇ ਮਸਲੇ ਸਟੂਡੈਂਟਸ ਕੋਲ ਆ ਚੁੱਕੇ ਨੇ, ਜਿਨ੍ਹਾਂ ਕਰਕੇ ਪ- ਸਾਡੇ ਸਟੂਡੈਂਟਸ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਸੁਰੱਖਿਆ ਕਰਮਚਾਰੀ ਨਾ ਕਿ ਸਟੂਡੈਂਟਸ ਨੂੰ ਤੰਗ ਕਰਨ ਦੇ ਲਈ ਹੁੰਦੇ ਹਨ, ਪਰ ਇਹ ਪ੍ਰਸ਼ਾਸਕ ਇਹੋ ਜਿਹਾ ਬਣ ਚੁੱਕਾ ਹੈ ਕਿ ਇਹ ਬਾਹਰਲੇ ਆਏ ਸਟੂਡੈਂਟਾਂ ਤੇ ਦਾਬਾ ਪਾ ਰਹੇ ਨੇ, ਬਾਹਰਲੇ ਆਏ ਸਟੂਡੈਂਟਾਂ ਨੂੰ ਤੰਗ ਕਰ ਰਹੇ ਨੇ, ਬਾਹਰਲੇ ਆਏ ਹੋਏ ਸਟੂਡੈਂਟਾਂ ਤੋਂ ਪੈਸੇ ਖਾ ਰਹੇ ਨੇ, ਉਹਨਾਂ ਨੂੰ ਗਲਤ ਕੇਸਾਂ 'ਚ ਫਸਾ ਰਹੇ ਨੇ।
ਦਾਬਾ ਪਾ ਰਹੇ ਨੇ।
ਅੱਜ ਅਸੀਂ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਅਸੀਂ ਇਹ ਜ਼ੋਰ ਨਹੀਂ ਜਰਾਂਗੇ।
ਇਸ ਦੌਰਾਨ ਕੁਝ ਹੋਰ ਵਿਦਿਆਰਥੀਆਂ ਨੇ ਵੀ ਪੁਲਿਸ ਉੱਪਰ ਧੱਕੇਸ਼ਾਹੀ ਦੇ ਦੋਸ਼ ਲਗਾਏ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਰਾਤ ਸਮੇਂ ਅਗਰ ਉਹ ਘੁੰਮਣ ਫਿਰਨ ਲਈ ਜਾਂਦੇ ਹਨ ਤਾਂ ਰਸਤੇ ਵਿੱਚ ਪੁਲਿਸ ਅਧਿਕਾਰੀ ਉਹਨਾਂ ਤੇ ਅਤਿਆਚਾਰ ਕਰਦੇ ਨੇ, ਜਦਕਿ ਕੁਝ ਸ਼ਰਾਰਤੀ ਅਨਸਰ ਵੀ ਉਹਨਾਂ ਨਾਲ ਮਾਰਕੁੱਟ ਕਰਕੇ ਨਕਦੀ ਜਾਂ ਹੋਰ ਸਮਾਨ ਖੋਹ ਕੇ ਫਰਾਰ ਹੋ ਜਾਂਦੇ ਹਨ, ਪਰ ਪੁਲਿਸ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਹੀ ਪਰੇਸ਼ਾਨ ਕਰਦੀ ਹੈ।
शॉक हो गए, वो डायरेक्ट ऐसे आ गया।
कितने आगे भी कभी ऐसे हुआ है?
अ, आगे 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 भी एक टाइम हुआ था ऐसा।
कितनी देर पहले?
आ, वो तो दो महीने की पहले।
आपको बार बार क्यों टॉर्चर कर रहे हैं?
पता नहीं सर, उसको क्या प्रॉब्लम है, आपको बहुत।
आपने मॉर्निंग टाइम पुलिस वालों को थाने में जाकर कोई बात किया उसके बाद?
नहीं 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 किया।
उनका कोई फ़ोन आया आपको?
नहीं, फोन नहीं आया।
अब आप क्या चाहते हो?
नहीं, हम जस्ट ये चाहते हैं कि मेरा पैसा लौटा दो, क्योंकि रेंट का था पैसा, नाइन्टी थाउजेंड था पैसा वो।
आपके साथ उन्होंने कोई शारीरिक छेड़खानी तो नहीं किया?
हाँ, वो जबरदस्ती किया था, वो हाथ ऐसे पकड़ के हाथ ऐसे।
मेरे को बताया गया कि वो लखनऊ गए हुए हैं किसी सिलसिले से, किसी केस के वजह से, ठीक है। तो उन्होंने बोला आप बस अपनी एप्लीकेशन लिख के दे दीजिए। तो मैंने अपनी एप्लीकेशन पूरी लिख के उनको दे दी, ठीक है। तो उन्होंने बोला कि अब आप चले जाइए, आपको कल के बाद कॉल करके आपको बुलाया जाएगा जब इन्वेस्टिगेशन होगी, ठीक है। तो मेरे जाते टाइम उन्होंने मेरे से बोला कुछ खर्चा पानी इस टाइप से उन्होंने मेरे को बोला। तो मेरे से उन्होंने एक हाफ दारू की बोतल ली, कुछ चखना लिया, मैंने उनको वो सब दिया, ठीक है। मैंने सोचा चलो मैं स्टूडेंट हूँ, बाहर से आया हूँ, इनके लिए कुछ कर दूंगा तो मेरा केस सॉल्व करवा देंगे ये। बाकी मेरे को इतना नहीं पता था कुछ, तो मैंने इस वजह से उनको दे दिया। और उस दिन के बाद से मेरे को उनकी तरफ से कोई कॉल ही नहीं आई है। मेरे केस का कुछ उन्होंने किया ही नहीं है। मेरे को जो बीस लड़कों ने मारा, कुछ हुआ ही नहीं है। और जिसने मारा था मेरे को, उन लोगों ने मेरे को पहले ही बोल दिया था कि आप पुलिस स्टेशन जाओगे तो कुछ नहीं होगा, मैं पुलिस में पहले से ही पैसे खिलाकर आपका मतलब पैसे खिला दूंगा पुलिस वालों को और पुलिस वाले आपकी कुछ नहीं सुनेंगे।
ਇਸ ਸਾਰੇ ਮਾਮਲੇ ਸੰਬੰਧੀ ਜਦੋਂ ਚੌਂਕੀ ਚਹੇੜੂ ਦੇ ਇੰਚਾਰਜ ਏਐਸਆਈ ਦਰਸ਼ਨ ਲਾਲ ਭੱਟੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਲੋਅ ਗੇਟ the law and order ਨੂੰ ਕਿਸੇ ਵੀ ਹਾਲਤ ਵਿੱਚ ਭੰਗ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਸ਼ਰਾਰਤੀ ਅਨਸਰ ਰਾਤ ਸਮੇਂ ਹੁੱਲੜਬਾਜ਼ੀ ਕਰਦੇ ਨੇ, ਪੁਲਿਸ ਉਹਨਾਂ ਖਿਲਾਫ ਹੀ ਕਾਰਵਾਈ ਕਰਦੀ ਹੈ ਤੇ ਅੱਗੇ ਤੋਂ ਵੀ ਕਰਦੀ ਰਹੇਗੀ। ਉਹਨਾਂ ਕਿਹਾ ਕਿ ਜੋ ਵਿਦਿਆਰਥੀਆਂ ਵੱਲੋਂ ਪੁਲਿਸ ਖਿਲਾਫ ਦੋਸ਼ ਲਗਾਏ ਜਾ ਰਹੇ ਨੇ, ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ।
ਕੁਛ ਧਿਆਨ 'ਚ ਹੈ ਤੁਹਾਡੇ?
ਤੇ ਧਰਨੇ ਬਾਰੇ ਤੇ ਕੋਈ ਸਾਨੂੰ ਕੋਈ ਨੌਲੇਜ ਨਹੀਂ ਹੈਗੀ, ਜਿਹੜਾ ਤੁਸੀਂ ਦੱਸਿਆ ਵੀ ਤੁਹਾਨੂੰ ਕਿਸੇ ਸਟੂਡੈਂਟ ਨੇ ਬਾਈਟ ਦਿੱਤੀ ਹੈ। ਪਰ ਅਸੀਂ ਜਿਹੜਾ ਰਾਤ ਨੂੰ ਲਾਅ ਐਂਡ ਆਰਡਰ ਜਿਹੜਾ ਇੱਥੇ ਲਾਅ ਗੇਟ ਵਿੱਚ ਕਾਇਮ ਰੱਖਿਆ ਹੋਇਆ, ਇਹ ਉਹ ਬੰਦੇ ਹੋ ਸਕਦੇ ਨੇ ਜਿਨ੍ਹਾਂ ਨੂੰ ਕਿਤੇ ਰਾਤ ਅਸੀਂ ਰੋਕਦੇ ਹਾਂ ਵੀ ਤੁਸੀਂ ਭਾਈ ਸਾਡੇ ਇੱਥੇ ਅਵਾਰਾਗਰਦੀ ਨਹੀਂ ਕਰਨੀ, ਤਾਂ ਉਹ ਸਟੂਡੈਂਟ ਬੋਲਦੇ ਹੁੰਦੇ ਨੇ। ਉੱਦਾਂ ਦੇ ਵੈਸੇ ਬਹੁਤ ਜ਼ਿਆਦਾ ਸਟੂਡੈਂਟ ਆ, ਇੱਦਾਂ ਦੀ ਕੋਈ ਕੰਪਲੇਂਟ ਅਸੀਂ ਸਟੂਡੈਂਟ ਨਾਲ ਕਰਦੇ ਨਹੀਂ ਹੈਗੇ। ਇਹ ਉਹ ਸ਼ਰਾਰਤੀ ਅਨਸਰ ਹੈਗੇ ਜਿਹੜੇ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰਨੀ ਚਾਹੁੰਦੇ ਆ। ਪਰ ਅਸੀਂ ਉਹ ਉਹਨਾਂ ਨੂੰ ਇਹੋ ਹੀ ਇਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਵਾਰਨਿੰਗ ਵੀ ਦਿੰਦੇ ਹਾਂ ਵੀ ਅਸੀਂ ਲਾਅ ਐਂਡ ਆਰਡਰ ਜਿਹੜਾ ਪ੍ਰੋਬਲਮ ਇੱਥੇ ਨਹੀਂ ਆਉਣ ਦੇਣੀ।
ਸੋ ਬਾਰ-ਬਾਰ ਉਹਨਾਂ ਦਾ ਕਹਿਣਾ ਸੀ ਸਟੂਡੈਂਟਸ ਦਾ ਕਿ ਜਿਹੜੇ ਧੱਕਾਸ਼ਾਹੀ ਕਰ ਰਹੀ ਹੈ ਪੁਲਿਸ।
ਕੋਈ ਧੱਕਾਸ਼ਾਹੀ ਨਹੀਂ ਹੋ ਰਹੀ। ਜਿਹੜਾ ਬੰਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਪਹਿਲਾਂ ਵੀ ਹੋਈਆਂ ਨੇ ਤੇ ਅੱਗੇ ਤੋਂ ਵੀ ਹੋਣਗੀਆਂ ਉਹਨਾਂ ਦੇ ਖਿਲਾਫ।
ਸਰ, ਇਹ ਜਿਹੜਾ ਅ, ਦਵਾਈਆਂ ਵਗੈਰਾ ਕਹਿੰਦੇ ਖੋਹੀਆਂ ਹੈਗੀਆਂ ਕੁਛ, ਉਸ ਨੂੰ ਲੈ ਕੇ ਇਹ ਮਾਮਲਾ ਭਖਿਆ ਹੈਗਾ। ਕੀ ਸੀ ਮਾਮਲਾ ਸਾਰਾ?
ਦਵਾਈਆਂ ਨਹੀਂ, ਉਹ ਸਟੂਡੈਂਟ ਦੇ ਕੋਲ ਵਾਹਵਾ ਦਵਾਈਆਂ ਸੀ। ਉਹ ਮੇਰੇ ਸੁਭਾਅ ਜੇ ਸੀ ਉਦੋਂ ਆਪਣੇ ਸਾਡੇ ਡਿਊਟੀ ਤੇ ਸੀ, ਤਾਂ ਉਹਨਾਂ ਨੇ ਚੈੱਕ ਕੀਤੀਆਂ। ਉਹ ਕਹਿੰਦੇ ਵੀ ਤੁਹਾਨੂੰ ਥੋੜ੍ਹਾ ਜਿਹਾ ਸ਼ੱਕ ਆ ਵੀ ਤੇਰੇ ਕੋਲ ਦਵਾਈਆਂ, ਕਿਉਂਕਿ ਰਾਤ ਨੂੰ ਜਿਹੜਾ ਤੂੰ ਕਹਿੰਦਾ ਮੈਂ ਉੱਥੇ ਸਪੋਰਟਸਮੈਨ ਆ ਤੇ ਰਾਤ ਨੂੰ ਇੱਕ ਵਜੇ ਦੇ ਕਰੀਬ ਡੇਢ ਵਜੇ ਘੁੰਮ ਰਿਹਾ ਸੀ, ਤੇ ਜਦ ਕਿ ਸਪੋਰਟਸਮੈਨ ਅੰਦਰੋਂ ਇੱਕ ਵਜੇ ਬਾਹਰ ਕੀ ਲੈਣ ਆਇਆ?
ਜੀ।
ਉਹ ਸ਼ੱਕ ਦੇ ਆਧਾਰ ਤੇ ਉਹਦੀਆਂ ਦਵਾਈਆਂ ਜਿਹੜੀਆਂ ਚੈੱਕ ਕੀਤੀਆਂ ਸੀ, ਨਾ ਕਿ ਹੋਈਆਂ ਗਈਆਂ ਕੋਈ।
ਤੁਹਾਡੇ ਕਹਿਣ ਤੋਂ ਭਾਵ ਜਿਹੜੇ ਇਲਜ਼ਾਮ ਲੱਗੇ ਸਾਰੇ ਬੇਬੁਨਿਆਦ, ਝੂਠੇ?
ਹਾਂ, ਬਿਲਕੁਲ ਬਿਲਕੁਲ ਜੀ, ਇਹ ਬੇਬੁਨਿਆਦ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਹੁਣ ਮੂੰਹ ਬੰਨ੍ਹ ਕੇ, ਜਿਨ੍ਹਾਂ ਦੇ ਖਿਲਾਫ ਅਸੀਂ ਪਹਿਲਾਂ ਕੋਈ ਕਾਰਵਾਈਆਂ, ਕੋਈ ਰੋਕੂ ਕਾਰਵਾਈ ਸੱਤ ਇਕਵੰਜਾ ਜਾਂ ਇੱਕ ਸੌ ਨੌ ਜਾਂ ਕੋਈ ਹੋਰ ਇਹਨਾਂ ਨੂੰ ਵਾਰਨਿੰਗ ਵਗੈਰਾ ਦੇ ਕੇ ਛੱਡਿਆ ਹੋਇਆ। ਇਹ ਉਹ ਲੋਕ ਨੇ ਜਿਹੜੇ ਕੋਈ ਕਰਦੇ ਆ ਗੱਲਾਂ ਬਾਤਾਂ।
ਸਰ, ਅੱਧੀ ਅੱਧੀ ਰਾਤ ਨੂੰ ਬੇਲਗਾਮ ਫਿਰਦੇ ਹੈਗੇ ਆ ਸਾਰੇ ਜਾਣੇ। ਤੁਸੀਂ ਦੁਕਾਨਾਂ ਕਿਉਂ ਨਹੀਂ ਬੰਦ ਕਰਾਉਂਦੇ? ਜਿਹੜੇ ਅੱਧੀ ਰਾਤ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਸੀ ਦੇਖੇ ਲੋਅ ਗੇਟ ਤੇ।
ਅਸੀਂ ਗਿਆਰਾਂ ਵਜੇ ਇਹਨਾਂ ਨੂੰ ਟਾਈਮ ਦਿੱਤਾ ਹੋਇਆ, ਉਸ ਤੋਂ ਬਾਅਦ ਅਸੀਂ ਜਾਂਦੇ ਰਾਊਂਡ ਤੇ, ਤੇ ਜੇ ਕੋਈ ਦੁਕਾਨ ਖੋਲ੍ਹਦੀ ਉਹਨੂੰ ਵਾਰਨਿੰਗ ਦੇ ਕੇ ਭਾਈ ਅੱਗੋਂ ਨਹੀਂ ਖੋਲ੍ਹਣੀ ਹੈਗੀ ਦੁਕਾਨ। ਤਾਂ ਬਿਲਕੁਲ ਇਹ ਰਾਤ ਅਸੀਂ ਸ਼ਾਂਤਮਈ ਰੱਖਿਆ ਹੋਇਆ, ਕੋਈ ਵੀ ਦੁਕਾਨ ਵੈਸੇ ਨਹੀਂ ਖੁੱਲ੍ਹੀ।